ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniyan ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਪਿਆਰੀ ਜੀ ਪੰਜਾਬੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਜੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰ ਭਰੀ ਦਿਲਚਸਪ ਸਿੱਖਿਆਦਾਇਕ ਕਹਾਣੀ।
ਇਸ ਕਹਾਣੀ ਦਾ ਨਾਂ ਹੈ ਲਾਲਚੀ ਕਾਂ ਨੂੰ ਸਜ਼ਾ। ਸੇਠ ਰਾਮ ਲਾਲ ਰਾਜ ਦੇ ਮਸ਼ਹੂਰ ਸੇਠ ਸਨ। ਉਹਨਾਂ ਦੇ ਘਰ ਵਿੱਚ ਖਾਣ ਪੀਣ ਦੀ ਕੋਈ ਕਮੀ ਨਹੀਂ ਸੀ। ਹਰ ਰੋਜ਼ ਉਹਨਾਂ ਦੇ ਇੱਥੇ ਮਹਿਮਾਨ ਆਉਂਦੇ, ਵਧੀਆ-ਵਧੀਆ ਪਕਵਾਨ ਬਣਾ ਕੇ ਉਹਨਾਂ ਨੂੰ ਖਵਾਏ ਜਾਂਦੇ। ਸੇਠ ਰਾਮ ਲਾਲ ਦੀ ਰਸੋਈ ਵਿੱਚ ਇੱਕ ਕਬੂਤਰ ਆਲ੍ਹਣਾ ਬਣਾ ਕੇ ਰਹਿੰਦਾ ਸੀ। ਉਹ ਬੜਾ ਨੇਕ ਅਤੇ ਸਿੱਧਾ ਸੀ। ਸੇਠ ਦਾ ਰਸੋਈਆ ਸ਼ੰਭੂ ਮਹਾਰਾਜ ਉਸ ਨੂੰ ਬਹੁਤ ਹੀ ਪਿਆਰ ਕਰਦਾ ਸੀ। ਖਾਣਾ ਬਣਾਉਂਦੇ-ਬਣਾਉਂਦੇ ਉਹ ਥੋੜ੍ਹਾ ਜਿਹਾ ਖਾਣਾ ਉਸ ਦੇ ਆਲ੍ਹਣੇ ਦੇ ਕੋਲ ਰੱਖ ਦਿੰਦਾ ਸੀ ਅਤੇ ਕਬੂਤਰ ਚੁੱਪਚਾਪ ਉਸ ਨੂੰ ਚੁਗ ਕੇ ਸੈਰ ਨੂੰ ਨਿਗਲ ਜਾਂਦਾ ਸੀ। ਫਿਰ ਸ਼ਾਮ ਨੂੰ ਆ ਕੇ ਆਰਾਮ ਨਾਲ ਸੌਂ ਜਾਂਦਾ। ਇਸ ਤਰ੍ਹਾਂ ਉਹਨਾਂ ਦਾ ਜੀਵਨ ਆਰਾਮ ਅਤੇ ਸੁੱਖ ਸ਼ਾਂਤੀ ਨਾਲ ਗੁਜ਼ਰ ਰਿਹਾ ਸੀ। ਇੱਕ ਦਿਨ ਕਬੂਤਰ ਖਾ ਪੀ ਕੇ ਰਸੋਈ ਦੀ ਖਿੜਕੀ ਤੇ ਜਾ ਬੈਠਾ ਆਰਾਮ ਕਰ ਰਿਹਾ ਸੀ। ਤਦ ਕਿ ਇੱਧਰੋਂ ਇੱਕ ਕਾਂ ਗੁਜ਼ਰਿਆ। ਉਸਨੇ ਰਸੋਈ ਦੀ ਖਿੜਕੀ ਤੇ ਕਬੂਤਰ ਨੂੰ ਬੈਠਿਆਂ ਦੇਖਿਆ ਅਤੇ ਰਸੋਈ ਦੀ ਮਿੱਠੀ-ਮਿੱਠੀ ਖੁਸ਼ਬੂ ਉਸ ਦੀ ਨੱਕ ਨਾਲ ਟਕਰਾਈ ਤਾਂ ਉਸ ਦੀ ਤਾਂ ਤਬੀਅਤ ਹੀ ਖੁਸ਼ ਹੋ ਗਈ। "ਓਏ ਵਾਹ, ਕੀ ਖੁਸ਼ਬੂ ਹੈ! ਰਸੋਈ ਵਿੱਚ ਤਾਂ ਇਸ ਕਬੂਤਰ ਦਾ ਆਲ੍ਹਣਾ ਵੀ ਦਿਖਾਈ ਦੇ ਰਿਹਾ ਏ।" ਕਾਂ ਮਕਾਨ ਦੇ ਸਾਹਮਣੇ ਹੀ ਦਰੱਖਤ ਤੇ ਬੈਠ ਗਿਆ ਅਤੇ ਸੋਚਣ ਲੱਗਾ, "ਇਸ ਕਬੂਤਰ ਨੇ ਤਾਂ ਸੇਠ ਦੀ ਰਸੋਈ ਵਿੱਚ ਹੀ ਆਪਣਾ ਆਲ੍ਹਣਾ ਬਣਾ ਰੱਖਿਆ। ਇਹ ਤਾਂ ਖੂਬ ਵਧੀਆ-ਵਧੀਆ ਪਕਵਾਨ ਖਾਂਦਾ ਹੋਵੇਗਾ। ਇਸ ਕਬੂਤਰ ਨਾਲ ਤਾਂ ਦੋਸਤੀ ਕਰਨੀ ਚਾਹੀਦੀ ਹੈ। ਜੇਕਰ ਇਸ ਨਾਲ ਦੋਸਤੀ ਹੋ ਗਈ ਤਾਂ ਵਧੀਆ-ਵਧੀਆ ਖਾਣ ਨੂੰ ਵੀ ਮਿਲਿਆ ਕਰੇਗਾ। ਮੈਨੂੰ ਤਾਂ ਸੱਤ ਜਨਮ ਵੀ ਅਜਿਹਾ ਖੁਸ਼ਬੂਦਾਰ ਅਤੇ ਮਜ਼ੇਦਾਰ ਖਾਣਾ ਨਸੀਬ ਨਹੀਂ ਹੋਵੇਗਾ।" ਇਹੀ ਸੋਚ ਕੇ ਉਹ ਕਾਂ ਕਬੂਤਰ ਦੇ ਬਾਹਰ ਆਉਣ ਦਾ ਇੰਤਜ਼ਾਰ ਕਰਨ ਲੱਗਾ। ਉਸ ਦੀਆਂ ਲਲਚਾਈਆਂ ਨਜ਼ਰਾਂ ਰਸੋਈ ਦੇ ਮਜ਼ੇਦਾਰ ਖਾਣਿਆਂ ਤੇ ਜੰਮੀਆਂ ਹੋਈਆਂ ਸਨ। ਥੋੜ੍ਹੀ ਦੇਰ ਬਾਅਦ ਹਵਾਖੋਰੀ ਦੇ ਲਈ ਜਿਵੇਂ ਹੀ ਕਬੂਤਰ ਬਾਹਰ ਨਿਕਲਿਆ ਤਾਂ ਕਾਂ ਨੇ ਉਸ ਦੇ ਪਿੱਛੇ-ਪਿੱਛੇ ਉੱਡਣਾ ਸ਼ੁਰੂ ਕਰ ਦਿੱਤਾ। ਕੁਝ ਦੇਰ ਬਾਅਦ ਜਦੋਂ ਕਬੂਤਰ ਨੂੰ ਅਹਿਸਾਸ ਹੋਇਆ ਕਿ ਕਾਂ ਉਸ ਦਾ ਲਗਾਤਾਰ ਪਿੱਛਾ ਕਰ ਰਿਹਾ ਏ ਤਾਂ ਉਸਨੇ ਸੋਚਿਆ ਕਿ ਇਹ ਮੇਰਾ ਪਿੱਛਾ ਕਿਉਂ ਕਰ ਰਿਹਾ ਏ? ਇਹ ਤਾਂ ਬੜਾ ਚਲਾਕ ਕਿਸਮ ਦਾ ਪ੍ਰਾਣੀ ਹੈ, ਇਸ ਤੋਂ ਤਾਂ ਰੱਬ ਹੀ ਬਚਾਏ। ਕਾਂ ਲਗਾਤਾਰ ਉਸ ਦਾ ਪਿੱਛਾ ਕਰ ਰਿਹਾ ਸੀ। ਆਖਿਰ ਤੰਗ ਆ ਕੇ ਕਬੂਤਰ ਨੇ ਪੁੱਛ ਹੀ ਲਿਆ, "ਓਏ ਭਰਾ, ਤੂੰ ਮੇਰਾ ਪਿੱਛਾ ਕਿਉਂ ਕਰ ਰਿਹਾ ਏ?" ਉਸ ਦੀ ਇਹ ਗੱਲ ਸੁਣ ਕੇ ਕਾਂ ਹੱਸ ਪਿਆ, ਫਿਰ ਬੋਲਿਆ, "ਕਬੂਤਰ ਭਰਾ, ਤੂੰ ਬੜਾ ਨੇਕ ਤੇ ਗੁਣਵਾਨ ਪ੍ਰਾਣੀ ਹੈ। ਸਾਡੇ ਪੰਛੀਆਂ ਵਿੱਚ ਤੇਰੇ ਜਿਹਾ ਗੁਣ ਅਤੇ ਭੋਲਾ ਜਿਹਾ ਸ਼ਾਇਦ ਕੋਈ ਹੀ ਹੋਵੇਗਾ। ਬਸ ਇਹੀ ਕਾਰਨ ਹੈ ਕਿ ਮੈਂ ਤੇਰੇ ਨਾਲ ਦੋਸਤੀ ਕਰਨਾ ਚਾਹੁੰਦਾ ਹਾਂ।
ਤੁਹਾਡੀ ਅਤੇ ਸਾਡੀ ਦੋਸਤੀ ਕਿਹੋ ਜਿਹੀ ਭਰਾ? ਅਸੀਂ ਠਹਿਰੇ ਸਿੱਧੇ ਸਾਦੇ ਸ਼ਾਕਾਹਾਰੀ ਜੀਵ ਅਤੇ ਤੁਸੀਂ ਠਹਿਰੇ ਚਲਾਕ ਅਤੇ ਮਾਸਾਹਾਰੀ ਜੀਵ। ਓਏ ਭਰਾ, ਮਾਸ ਖਾਣ ਨਾਲ ਪ੍ਰਾਣੀ ਬੁਰਾ ਥੋੜ੍ਹੀ ਹੋ ਜਾਂਦਾ ਏ। ਅਤੇ ਜਿੱਥੋਂ ਤੱਕ ਸਿੱਧੇ ਅਤੇ ਚਲਾਕ ਦੀ ਗੱਲ ਹੈ ਤਾਂ ਭਰਾ ਮੇਰੇ, ਪੰਜੋਂ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਚਲਾਕ ਅਤੇ ਭੈੜੇ ਪ੍ਰਾਣੀ ਤਾਂ ਹਰ ਕੌਮ ਵਿੱਚ ਹੁੰਦੇ ਨੇ। ਇੱਕ ਦੇ ਕਾਰਨ ਪੂਰੀ ਕੌਮ ਨੂੰ ਬਦਨਾਮ ਕਰਨਾ ਨਿਆਂ ਨਹੀਂ ਹੈ। ਨਹੀਂ ਨਹੀਂ ਭਰਾ, ਤੂੰ ਕਿਸੇ ਹੋਰ ਨੂੰ ਆਪਣਾ ਦੋਸਤ ਬਣਾ। ਦੇਖ ਭਰਾ, ਲੋਕ ਸਾਨੂੰ ਵੈਸੇ ਵੀ ਦੁਤਕਾਰਦੇ ਰਹਿੰਦੇ ਨੇ ਕਿਉਂਕਿ ਅਸੀਂ ਜਰਾ ਮੋਟੀ ਬੁੱਧੀ ਦੇ ਪ੍ਰਾਣੀ ਹਾਂ। ਹੁਣ ਤੂੰ ਵੀ ਕੀ ਮੈਨੂੰ ਦੁਤਕਾਰ ਦੇਵੇਂਗਾ? ਮੈਂ ਤਾਂ ਸੋਚ ਹੀ ਰਿਹਾ ਸੀ ਕਿ ਤੁਹਾਡੀ ਸੰਗਤ ਵਿੱਚ ਰਹਿ ਕੇ ਕੁਝ ਅਕਲ ਵੀ ਸਿੱਖ ਲਵਾਂਗਾ। ਕਹਿ ਕੇ ਕਾਂ ਨੇ ਅਜਿਹਾ ਨਾਟਕ ਕੀਤਾ ਮੰਨੋ ਉਹ ਕਾਫੀ ਦੁੱਖ ਵਿੱਚ ਹੋ ਉੱਠਿਆ ਹੋਵੇ ਅਤੇ ਹੁਣੇ ਰੋਣ ਲੱਗ ਜਾਵੇਗਾ। ਕਬੂਤਰ ਨੂੰ ਉਸ 'ਤੇ ਤਰਸ ਆ ਗਿਆ ਅਤੇ ਉਹ ਬੋਲਿਆ, ਪਰ ਭਰਾ ਕਾਂ, ਅਸੀਂ ਇਕੱਠੇ ਕਿਵੇਂ ਰਹਿ ਸਕਦੇ ਹਾਂ? ਸਾਡੇ ਵਿੱਚ ਤਾਂ ਕੋਈ ਸਮਾਨਤਾ ਹੀ ਨਹੀਂ ਆ। ਓਏ ਭਰਾ, ਸਮਾਨਤਾ ਤਾਂ ਆਪਣੇ ਆਪ ਆ ਜਾਵੇਗੀ। ਮੈਂ ਤੁਹਾਡੇ ਵਰਗਾ ਹੀ ਖਾਣ ਪਾਣ ਕਰ ਲਵਾਂਗਾ। ਜਿਹੋ ਜਿਹਾ ਵਿਹਾਰ ਲੋਕਾਂ ਦੇ ਨਾਲ ਤੁਸੀਂ ਕਰੋਗੇ, ਉਹੋ ਜਿਹਾ ਹੀ ਮੈਂ ਕਰਾਂਗਾ। ਕਹਿੰਦੇ ਨੇ ਕਿ ਸੰਤ ਦੇ ਨਾਲ ਰਹਿ ਕੇ ਤਾਂ ਭੈੜਾ ਵਿਅਕਤੀ ਵੀ ਸੰਤ ਹੋ ਜਾਂਦਾ। ਪਾਰਸ ਤਾਂ ਲੋਹੇ ਨੂੰ ਵੀ ਸੋਨਾ ਬਣਾ ਦਿੰਦਾ। ਜੇਕਰ ਤੂੰ ਜਿੱਦ ਕਰਦਾ ਏ ਤਾਂ ਠੀਕ ਹੈ ਭਰਾ, ਅਸੀਂ ਦੋਨੋਂ ਇਕੱਠੇ ਰਹਿ ਲਵਾਂਗੇ। ਕਿਹਾ ਵੀ ਗਿਆ, ਇੱਕ ਤੇ ਦੋ ਭਲੇ ਦੋ। ਪਰ ਦੇਖ ਭਰਾ, ਤੂੰ ਕਿਸੇ ਪ੍ਰਕਾਰ ਦੀ ਸ਼ਰਾਰਤ ਨਾ ਕਰੀਂ। ਕਿਤੇ ਅਜਿਹਾ ਨਾ ਹੋਵੇ ਕਿ ਤੂੰ ਕੋਈ ਉਲਟੀ ਸਿੱਧੀ ਸ਼ਰਾਰਤ ਕਰ ਬੈਠੇ ਅਤੇ ਅਸੀਂ ਰਹਿਣ ਦਾ ਟਿਕਾਣਾ ਵੀ ਗਵਾ ਦਈਏ। ਓਏ ਨਹੀਂ ਭਰਾ, ਮੈਂ ਭਲਾ ਕੋਈ ਗੜਬੜ ਕਿਉਂ ਕਰਾਂਗਾ? ਅਜਿਹਾ ਕਰਕੇ ਮੈਂ ਆਪਣਾ ਹੀ ਨੁਕਸਾਨ ਕਰਾਂਗਾ। ਫਿਰ ਭਲਾ ਤੂੰ ਮੈਨੂੰ ਆਪਣੇ ਨਾਲ ਕਿਉਂ ਰਹਿਣ ਦੇਵੇਂਗਾ? ਤਾਂ ਠੀਕ ਹੈ, ਚੱਲੋ ਮੇਰੇ ਨਾਲ। ਕਾਂ ਮਨ ਹੀ ਮਨ ਬਹੁਤ ਖੁਸ਼ ਹੋਇਆ। ਉਸਨੇ ਸੋਚਿਆ ਕਿ ਚਲੋ ਪਹਿਲੀ ਸਫਲਤਾ ਤਾਂ ਹੱਥ ਲੱਗੀ। ਸਾਰਾ ਦਿਨ ਉਹ ਇੱਧਰ ਉੱਧਰ ਦਾਣਾ ਚੁਗਦੇ ਰਹੇ ਅਤੇ ਦੂਸਰੇ ਨੂੰ ਤਨ ਅਤੇ ਮਨ ਦੀਆਂ ਕਹਿੰਦੇ ਰਹੇ। ਸਾਰਾ ਦਿਨ ਕਾਂ ਹੀ ਜ਼ਿਆਦਾ ਬੋਲਦਾ ਰਿਹਾ। ਉਹੀ ਉਸ ਨੂੰ ਇੱਧਰ ਉੱਧਰ ਦੀ ਝੂਠੀ ਮੂਠੀ ਕਹਾਣੀ ਸੁਣਾ ਕੇ ਪ੍ਰਭਾਵਿਤ ਕਰਨ ਦਾ ਯਤਨ ਕਰਦਾ ਰਿਹਾ ਅਤੇ ਇਹ ਜ਼ਾਹਿਰ ਕਰਦਾ ਰਿਹਾ ਕਿ ਉਹੀ ਉਸ ਦਾ ਸੱਚਾ ਮਿੱਤਰ ਹੈ। ਕਬੂਤਰ ਵਿਚਾਰਾ ਉਸ ਦੀਆਂ ਗੱਲਾਂ ਤੋਂ ਥੋੜ੍ਹਾ ਪ੍ਰਭਾਵਿਤ ਵੀ ਹੋਇਆ। ਇਸ ਤਰ੍ਹਾਂ ਸ਼ਾਮ ਹੋ ਗਈ। ਕਬੂਤਰ ਉਸ ਨੂੰ ਲੈ ਕੇ ਆਪਣੇ ਟਿਕਾਣੇ ਵੱਲ ਚੱਲ ਪਿਆ। ਜਦੋਂ ਘਰ ਕਰੀਬ ਆ ਗਿਆ ਤਾਂ ਕਬੂਤਰ ਨੇ ਇੱਕ ਵਾਰ ਫਿਰ ਉਸ ਨੂੰ ਚੇਤਾਵਨੀ ਦਿੱਤੀ, ਦੇਖ ਭਰਾ, ਕਿਸੇ ਤਰ੍ਹਾਂ ਦੀ ਹਰਕਤ ਨਾ ਕਰਨਾ। ਮੈਂ ਇੱਕ ਵਾਰ ਫਿਰ ਤੈਨੂੰ ਸੁਚੇਤ ਕਰ ਰਿਹਾ ਹਾਂ। ਓਏ ਮੇਰੇ ਭਰਾ, ਵਾਰ-ਵਾਰ ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰ। ਪਰ ਹਾਂ, ਕਬੂਤਰ ਨੂੰ ਜਿਵੇਂ ਕੁਝ ਯਾਦ ਆਇਆ, ਉਹ ਬੋਲਿਆ, ਸੇਠ ਜੀ, ਸੇਠ ਦੀ ਇਸ ਰਸੋਈ ਵਿੱਚ ਮੈਂ ਰਹਿੰਦਾ ਹਾਂ। ਉਹ ਵਿੱਚ ਉਸ ਵਿੱਚ ਤਾਂ ਸਿਰਫ ਇੱਕ ਮੇਰਾ ਹੀ ਆਲ੍ਹਣਾ ਏ, ਅਸੀਂ ਉਸ ਵਿੱਚ ਰਹਾਂਗੇ ਕਿਵੇਂ? ਕੋਈ ਗੱਲ ਨਹੀਂ ਕਬੂਤਰ ਭਰਾ, ਅਸੀਂ ਅੱਜ ਦੀ ਰਾਤ ਇੱਕ ਹੀ ਆਲ੍ਹਣੇ ਵਿੱਚ ਗੁਜ਼ਾਰਾ ਕਰ ਲਵਾਂਗੇ। ਕੱਲ੍ਹ ਮੈਂ ਜਿਵੇਂ-ਜਿਵੇਂ ਆਪਣਾ ਆਲ੍ਹਣਾ ਬਣਾ ਲਵਾਂਗਾ। ਜਦੋਂ ਦੋਨੋਂ ਦੋਸਤ ਮਿਲ ਕੇ ਕੰਮ ਕਰਾਂਗੇ ਤਾਂ ਭਰਾ ਦੇਰ ਹੀ ਕਿੰਨੀ ਲੱਗੇਗੀ। ਕਬੂਤਰ ਵਿਚਾਰਾ ਕੀ ਕਹਿੰਦਾ, ਕਾਂ ਉਸ ਦੀ ਹਰ ਗੱਲ ਦਾ ਤਰਕਪੂਰਨ ਜਵਾਬ ਦੇ ਰਿਹਾ ਸੀ। ਅੰਤ ਵਿੱਚ ਕਬੂਤਰ ਨੇ ਚੁੱਪ ਰਹਿਣਾ ਹੀ ਉਚਿਤ ਸਮਝਿਆ। ਰਸੋਈਏ ਵੱਲੋਂ ਵੀ ਕਬੂਤਰ ਨੂੰ ਕੋਈ ਖਤਰਾ ਨਹੀਂ ਸੀ। ਉਹ ਜਾਣਦਾ ਸੀ ਕਿ ਰਸੋਈਆ ਬੜਾ ਦਿਆਲੂ ਹੈ, ਉਹ ਕਾਂ ਨੂੰ ਮੇਰਾ ਮਿੱਤਰ ਸਮਝ ਕੇ ਥਾਂ ਦੇ ਦੇਵੇਗਾ। ਉਸ ਨੂੰ ਤਾਂ ਪੰਛੀਆਂ ਨਾਲ ਵੈਸੇ ਵੀ ਬਹੁਤ ਪਿਆਰ ਹੈ। ਜਦੋਂ ਰਹਿਣ ਦੀ ਸਮੱਸਿਆ ਵੀ ਦੂਰ ਹੋ ਗਈ ਤਾਂ ਕਾਂ ਨੇ ਸੋਚਿਆ ਕਿ ਚਲੋ ਦੂਜੀ ਸਫਲਤਾ ਹੱਥ ਲੱਗੀ। ਉਸ ਰਾਤ ਕਾਂ ਨੂੰ ਵੀ ਕਬੂਤਰ ਦੇ ਨਾਲ ਵਧੀਆ ਦੇਸੀ ਘਿਓ ਦੀ ਦਾਲ, ਸਬਜ਼ੀ ਅਤੇ ਰੋਟੀ ਖਾਣ ਨੂੰ ਮਿਲੀ। ਇੱਕ ਤਾਂ ਪੱਕਿਆ ਹੋਇਆ ਖਾਣਾ ਅਤੇ ਉਹ ਵੀ ਦੇਸੀ ਘਿਓ ਦਾ। ਕਾਂ ਨੇ ਤਾਂ ਬੜੇ ਚਾਅ ਨਾਲ ਉਸ ਨੂੰ ਖਾਧਾ। ਫਿਰ ਉਸ ਰਾਤ ਕਬੂਤਰ ਦੇ ਆਲ੍ਹਣੇ ਵਿੱਚ ਹੀ ਪੈਰ ਪਸਾਰ ਕੇ ਸੌਂ ਗਿਆ। ਰਾਤ ਨੂੰ ਸੌਂਦੇ-ਸੌਂਦੇ ਉਹ ਸੋਚਣ ਲੱਗਾ, ਕਿਸੇ ਨੇ ਸੱਚ ਹੀ ਕਿਹਾ ਕਿ ਇੱਕ ਵਾਰ ਸਾਰਿਆਂ ਦੇ ਦਿਨ ਬਦਲਦੇ ਨੇ। ਮੇਰੇ ਵੀ ਨਸੀਬ ਚੰਗੇ ਸਨ ਜੋ ਮੇਰੀ ਨਜ਼ਰ ਇਸ ਕਬੂਤਰ ਤੇ ਪੈ ਗਈ। ਹੁਣ ਮਿਲੇਗਾ ਰੋਜ਼ ਵਧੀਆ-ਵਧੀਆ ਖਾਣਾ। ਦੂਜੇ ਦਿਨ ਕਾਂ ਨੇ ਕਬੂਤਰ ਦੀ ਸਹਾਇਤਾ ਨਾਲ ਰਸੋਈ ਵਿੱਚ ਹੀ ਇੱਕ ਕੋਨੇ ਵਿੱਚ ਆਪਣਾ ਆਲ੍ਹਣਾ ਬਣਾ ਲਿਆ। ਰਸੋਈਏ ਨੇ ਕਬੂਤਰ ਦੇ ਨਾਲ ਕਾਂ ਦਾ ਆਲ੍ਹਣਾ ਦੇਖਿਆ ਤਾਂ ਮਨ ਹੀ ਮਨ ਵਿੱਚ ਬਹੁਤ ਖੁਸ਼ ਹੋਇਆ, ਪਰ ਸੋਚਣ ਲੱਗਾ, ਕਾਂ ਚਲਾਕ ਤੇ ਸ਼ਰਾਰਤੀ ਹੁੰਦੇ ਨੇ, ਕਿਤੇ ਕੱਲ੍ਹ ਨੂੰ ਉਹ ਇਸ ਸਿੱਧੇ ਸਾਦੇ ਕਬੂਤਰ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਪਰ ਉਹ ਵੀ ਵਿਚਾਰਾ ਕੀ ਕਰ ਸਕਦਾ ਸੀ। ਇਸ ਤਰ੍ਹਾਂ ਦੋਨੋਂ ਮਿੱਤਰ ਬੜੇ ਆਰਾਮ ਨਾਲ ਰਸੋਈ ਵਿੱਚ ਰਹਿਣ ਲੱਗੇ। ਕਾਂ ਹਰ ਰੋਜ਼ ਨਵੇਂ-ਨਵੇਂ ਪਕਵਾਨ ਖਾਂਦਾ ਅਤੇ ਚੈਨ ਦੀ ਨੀਂਦ ਸੌਂਦਾ। ਇੱਕ ਦਿਨ ਦੀ ਗੱਲ ਹੈ, ਸੇਠ ਦੇ ਕੋਲ ਕੁਝ ਮਹਿਮਾਨ ਆਉਣ ਵਾਲੇ ਸਨ। ਇਸ ਲਈ ਘਰ ਵਿੱਚ ਪਕਵਾਨ ਆਦਿ ਬਣ ਰਹੇ ਸਨ। ਸੇਠ ਜੀ ਨੇ ਆਪਣੇ ਦੋਸਤਾਂ ਦੇ ਲਈ ਮੱਛੀ ਮੰਗਵਾਈ ਸੀ। ਰਸੋਈਆ ਮੱਛੀ ਆਦਿ ਸਾਫ਼ ਕਰ ਰਿਹਾ ਸੀ ਤਾਂ ਆਪਣੇ ਆਲ੍ਹਣੇ ਵਿੱਚ ਬੈਠਾ ਕਾਂ ਸੋਚ ਰਿਹਾ ਸੀ, ਓਏ ਭਰਾ, ਅੱਜ ਤਾਂ ਮਜ਼ਾ ਹੀ ਆ ਗਿਆ, ਬਹੁਤ ਦਿਨਾਂ ਬਾਅਦ ਮਸਾਲੇਦਾਰ ਤਲੀ ਹੋਈ ਮੱਛੀ ਖਾਣ ਨੂੰ ਮਿਲੇਗੀ। ਅਤੇ ਫਿਰ ਚੁੱਪਚਾਪ ਆਪਣੇ ਆਲ੍ਹਣੇ ਵਿੱਚ ਬੈਠਾ ਉਹ ਸੋਚਦਾ ਰਿਹਾ ਕਿ ਕਿਵੇਂ ਮੱਛੀ ਤੇ ਹੱਥ ਸਾਫ਼ ਕੀਤਾ ਜਾਵੇ। ਕਾਂ ਨੇ ਸੋਚਿਆ, ਜੇਕਰ ਉਹ ਕਬੂਤਰ ਨੂੰ ਇਸ ਮਾਮਲੇ ਵਿੱਚ ਕੁਝ ਕਹੇਗਾ ਤਾਂ ਉਹ ਤਾਂ ਉਸ ਦੀ ਗੱਲ ਮੰਨੇਗਾ ਨਹੀਂ, ਇਸ ਲਈ ਉਹ ਖੁਦ ਹੀ ਮੌਕਾ ਕੱਢ ਕੇ ਮੱਛੀ ਦੇ ਟੁਕੜਿਆਂ ਤੇ ਹੱਥ ਸਾਫ਼ ਕਰਨਾ ਪਵੇਗਾ। ਇਸ ਤਰ੍ਹਾਂ ਸਵੇਰ ਹੋ ਗਈ। ਹਰ ਰੋਜ਼ ਦੀ ਤਰ੍ਹਾਂ ਕਬੂਤਰ ਨੇ ਉਸ ਨੂੰ ਕਿਹਾ, ਚੱਲ ਭਰਾ ਕਾਂ, ਖਾਣੇ ਦੀ ਤਲਾਸ਼ ਵਿੱਚ ਨਿਕਲਿਆ ਜਾਏ। ਨਹੀਂ ਭਰਾ ਕਬੂਤਰ, ਅੱਜ ਮੇਰੀ ਤਬੀਅਤ ਕੁਝ ਠੀਕ ਨਹੀਂ, ਕੱਲ੍ਹ ਤੋਂ ਮੇਰੇ ਢਿੱਡ ਵਿੱਚ ਕੁਝ ਗੜਬੜ ਹੈ, ਕਾਂ ਨੇ ਆਪਣੇ ਆਪ ਨੂੰ ਕਾਫੀ ਚਲਾਕੀ ਨਾਲ ਕਿਹਾ। ਪਰ ਕਬੂਤਰ ਵੀ ਕੁਝ ਘੱਟ ਸਮਝਦਾਰ ਨਹੀਂ ਸੀ। ਉਹ ਸਮਝ ਗਿਆ ਸੀ ਕਿ ਅੱਜ ਰਸੋਈ ਵਿੱਚ ਮੱਛੀ ਆਈ ਹੈ, ਉਸ ਨੂੰ ਦੇਖ ਕੇ ਇਸ ਦੀ ਨੀਅਤ ਖਰਾਬ ਹੋਈ ਹੈ। ਇਸ ਲਈ ਉਹ ਬੋਲਿਆ, ਦੇਖ ਭਰਾ ਕਾਂ, ਰਸੋਈ ਵਿੱਚ ਕੋਈ ਹਰਕਤ ਨਾ ਕਰੀਂ।
ਕਿਸੇ ਵੀ ਚੀਜ਼ ਨੂੰ ਛੂਹੀਂ ਨਾ, ਨਹੀਂ ਤਾਂ ਗੜਬੜ ਹੋ ਜਾਵੇਗੀ। ਮੇਰੀ ਗੱਲ ਮੰਨ ਲਾ ਤੇ ਮੇਰੇ ਨਾਲ ਚੱਲ। ਓਏ ਨਹੀਂ ਭਰਾ, ਮੈਂ ਸੱਚ ਕਹਿ ਰਿਹਾ ਹਾਂ। ਤੂੰ ਇਹ ਨਾ ਸਮਝ ਕਿ ਮੈਂ ਮੱਛੀ ਨੂੰ ਦੇਖ ਕੇ ਮੇਰਾ ਮਨ ਖਰਾਬ ਹੋ ਰਿਹਾ ਏ ਅਤੇ ਮੈਂ ਬਹਾਨੇ ਬਣਾ ਰਿਹਾ ਹਾਂ। ਮੈਂ ਸੱਚ ਕਹਿ ਰਿਹਾ ਹਾਂ, ਮੇਰੇ ਢਿੱਡ ਵਿੱਚ ਕੁਝ ਗੜਬੜ ਹੈ। ਠੀਕ ਹੈ, ਤਦ ਮੈਂ ਹੀ ਚਲਿਆ ਜਾਂਦਾ ਹਾਂ। ਪਰ ਜਾਂਦੇ ਜਾਂਦੇ ਫਿਰ ਇੱਕ ਵਾਰ ਚੇਤਾਵਨੀ ਦੇ ਰਿਹਾ ਸੀ ਕਿ ਇੱਥੇ ਕੋਈ ਗੜਬੜ ਨਾ ਕਰੀਂ। ਕਿਹਾ ਨਾ ਭਰਾ, ਕੋਈ ਗੜਬੜ ਨਹੀਂ ਹੋਵੇਗੀ, ਮੇਰਾ ਵਿਸ਼ਵਾਸ ਕਰੋ ਮਿੱਤਰ। ਕਾਂ ਨੇ ਵਾਰ-ਵਾਰ ਉਸ ਨੂੰ ਭਰੋਸਾ ਦਿਵਾਇਆ ਤਾਂ ਕਾਂ ਕਬੂਤਰ ਨੂੰ ਵੀ ਉਸ ਦੀ ਗੱਲ ਦਾ ਵਿਸ਼ਵਾਸ ਹੋ ਗਿਆ ਤੇ ਕੋਈ ਗੜਬੜ ਨਹੀਂ ਕਰੇਗਾ ਅਤੇ ਉਹ ਵਿਚਾਰਾ ਚੱਲ ਪਿਆ ਆਪਣੇ ਖਾਣੇ ਦੀ ਤਲਾਸ਼ ਵਿੱਚ। ਚਲੋ, ਇਹ ਰੁਕਾਵਟ ਵੀ ਦੂਰ ਹੋਈ। ਇਸ ਨੂੰ ਕੀ ਪਤਾ ਮੱਛੀ ਦਾ ਸਵਾਦ ਕੀ ਹੁੰਦਾ। ਹੁਣ ਖਾਓ, ਪੀਓ ਅਤੇ ਮੌਜ ਉਡਾਓ। ਥੋੜ੍ਹੀ ਦੇਰ ਬਾਅਦ ਹੀ ਰਸੋਈਆ ਰਸੋਈ ਘਰ ਵਿੱਚ ਆਇਆ ਅਤੇ ਮੱਛੀ ਕੱਟ ਵੱਢ ਕੇ ਸਾਫ਼ ਕਰਨ ਲੱਗਾ। ਮੱਛੀ ਨੂੰ ਕੱਟ ਕੇ ਉਸਨੇ ਤਲਿਆ ਅਤੇ ਫਿਰ ਦੂਜੀ ਸਬਜ਼ੀ ਕੱਟ ਕੇ ਸਾਫ਼ ਕੀਤੀ। ਇਸ ਤਰ੍ਹਾਂ ਸਾਰੇ ਕੰਮ ਵਿੱਚ ਉਹ ਕਾਫੀ ਥੱਕ ਗਿਆ, ਇਸ ਲਈ ਕੁਝ ਦੇਰ ਆਰਾਮ ਕਰਨ ਦੇ ਲਈ ਬਾਹਰ ਜਾ ਬੈਠ ਗਿਆ। ਸ਼ੁਕਰ ਹੈ ਇਹ ਇੱਥੋਂ ਪਾਸੇ ਹਟਿਆ ਤਾਂ ਸਹੀ, ਇੱਥੇ ਹੀ ਬੈਠਾ ਰਹਿੰਦਾ ਤਾਂ ਮੇਰਾ ਕੰਮ ਕਿਵੇਂ ਬਣਦਾ। ਪਹਿਲਾਂ ਹੀ ਉਸਨੇ ਕਬੂਤਰ ਨੂੰ ਬੜੀ ਮੁਸ਼ਕਲ ਨਾਲ ਭੇਜਿਆ ਸੀ। ਅਤੇ ਫਿਰ ਕਾਂ ਨੇ ਹੌਲੀ ਜਿਹੀ ਟੋਕਰੀ ਵਿੱਚ ਇੱਕ ਮੱਛੀ ਦਾ ਟੁਕੜਾ ਚੁੱਕਿਆ ਅਤੇ ਆਪਣੇ ਆਲ੍ਹਣੇ ਵਿੱਚ ਜਾ ਕੇ ਖਾਣ ਲੱਗਾ। ਕਈ ਟੁਕੜੇ ਉਸਨੇ ਚੁੱਪਚਾਪ ਚੋਰੀ ਖਾ ਲਏ। ਹਾਲਾਂਕਿ ਉਸ ਦਾ ਢਿੱਡ ਭਰ ਗਿਆ ਸੀ, ਪਰ ਫਿਰ ਵੀ ਹੋਰ ਖਾਣ ਦਾ ਲਾਲਚ ਉਸ ਦੇ ਮਨ ਵਿੱਚ ਬੈਠਿਆ ਹੋਇਆ ਸੀ, ਜੋ ਕਿ ਨੁਕਸਾਨਦੇਹ ਹੁੰਦਾ। ਹੋਇਆ ਵੀ ਇਹੀ, ਇਸ ਵਾਰ ਜਿਵੇਂ ਹੀ ਉਸਨੇ ਪਰਾਤ ਵਿੱਚ ਮੱਛੀ ਦਾ ਟੁਕੜਾ ਚੁੱਕਿਆ, ਉਵੇਂ ਹੀ ਉਸ ਦੀ ਢਕੀ ਪਲੇਟ ਜ਼ਮੀਨ ਤੇ ਡਿੱਗ ਪਈ। ਖੜਖੜਾਹਟ ਹੋਣ ਦੀ ਆਵਾਜ਼ ਆਈ, ਪਰ ਕਾਂ ਨੂੰ ਇਸ ਨਾਲ ਭਲਾ ਵੀ ਕੋਈ ਫਰਕ ਨਹੀਂ ਸੀ ਪਿਆ। ਉਸਨੇ ਮੱਛੀ ਦਾ ਟੁਕੜਾ ਲਿਆ ਤੇ ਆਰਾਮ ਨਾਲ ਬੈਠ ਕੇ ਖਾਣ ਲੱਗਾ। ਰਸੋਈਆ ਤੇਜ਼ੀ ਨਾਲ ਅੰਦਰ ਆਇਆ ਅਤੇ ਦੇਖਿਆ ਕਿ ਕਿਤੇ ਕੋਈ ਬਿੱਲੀ ਤਾਂ ਨਹੀਂ ਰਸੋਈ ਵਿੱਚ ਵੜ ਆਈ। ਪਰ ਜਦੋਂ ਉਸਨੇ ਦੇਖਿਆ ਕਿ ਕਾਂ ਮੱਛੀ ਖਾਂਦਾ ਤਾਂ ਉਸਦੇ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ। ਉਹ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਤੇ ਕਾਂ ਤੇ ਝਪਟਿਆ, "ਓਏ ਪਾਪੀ ਕਮੀਨੇ, ਮੇਰੀ ਭਲਾ ਮਾਨਸੀ ਦਾ ਤੂੰ ਇਹ ਬਦਲਾ ਦਿੱਤਾ ਕਿ ਚੋਰੀ ਮੱਛੀ ਖਾ ਗਿਆ। ਦੁਸ਼ਟ, ਮੈਂ ਤਾਂ ਉਸ ਕਬੂਤਰ ਦੇ ਕਾਰਨ ਤੈਨੂੰ ਚੁੱਪਚਾਪ ਰਹਿਣ ਲਈ ਜਗ੍ਹਾ ਦਿੱਤੀ ਅਤੇ ਤੂੰ ਮੇਰਾ ਹੀ ਬੁਰਾ ਕਰਨਾ ਚਾਹੁੰਦਾ। ਲੈ ਹੁਣ ਚੱਖ ਮਜ਼ਾ।" ਕਹਿੰਦੇ ਕਹਿੰਦੇ ਉਸਨੇ ਕਾਂ ਨੂੰ ਗਰਦਨ ਤੋਂ ਫੜਿਆ ਅਤੇ ਗੁੱਸੇ ਵਿੱਚ ਆ ਕੇ ਉਸਦੇ ਸਾਰੇ ਪੰਖ ਨੋਚ ਦਿੱਤੇ। ਕਾਂ ਦਰਦ ਨਾਲ ਚੀਕਦਾ ਚਿੱਲਾਉਂਦਾ ਰਿਹਾ, ਪਰ ਰਸੋਈਏ ਨੇ ਜਮਾਂ ਵੀ ਤਰਸ ਨਾ ਕੀਤਾ। "ਲੈ ਹੁਣ ਇੱਥੇ ਪਿਆ ਸੜਦਾ ਰਹਿ, ਲਾਲਚੀ ਕਾਂ, ਇਹੀ ਤੇਰੀ ਸਜ਼ਾ।" ਡਰ ਅਤੇ ਦਰਦ ਨਾਲ ਚੀਕਦਾ ਕਾਂ ਇੱਕ ਕੋਨੇ ਵਿੱਚ ਜਾ ਕੇ ਛੁਪ ਗਿਆ ਅਤੇ ਆਪਣੀ ਕਰਨੀ ਤੇ ਹੰਝੂ ਬਹਾਉਂਦਾ ਰਿਹਾ। ਸ਼ਾਮ ਨੂੰ ਜਦੋਂ ਕਬੂਤਰ ਵਾਪਸ ਆਇਆ ਤਾਂ ਕਾਂ ਦੀ ਅਜਿਹੀ ਹਾਲਤ ਦੇਖ ਕੇ ਉਸ ਨੂੰ ਸਮਝ ਆ ਗਈ ਸੀ ਕਿ ਇਹ ਉਸ ਦੀ ਗਲਤੀ ਹੈ ਜਿਸ ਦੀ ਉਸ ਨੂੰ ਸਜ਼ਾ ਮਿਲੀ ਹੈ, ਕਿਉਂਕਿ ਤਾਂ ਉਸਨੇ ਕਾਂ ਨੂੰ ਕਿਹਾ, ਕਿਉਂ ਕਾਂ ਭਰਾ, ਮੈਂ ਕਿਹਾ ਸੀ ਨਾ ਕਿ ਕੋਈ ਗਲਤੀ ਹਰਕਤ ਨਾ ਕਰੀਂ। ਇਨਸਾਨ ਨੂੰ ਥੋੜ੍ਹੇ ਵਿੱਚ ਹੀ ਸਬਰ ਕਰਨਾ ਚਾਹੀਦਾ, ਸੰਤੋਖ ਕਰਨਾ ਚਾਹੀਦਾ, ਪਰ ਤੂੰ ਲਾਲਚ ਵਿੱਚ ਰਸੋਈਏ ਨੂੰ ਨੁਕਸਾਨ ਪਹੁੰਚਾਇਆ ਅਤੇ ਰਸੋਈਏ ਨੇ ਤੇਰੀ ਇਹ ਹਾਲਤ ਬਣਾ ਦਿੱਤੀ। ਇਸ ਲਈ ਕਹਿੰਦੇ ਨੇ ਕਿ ਲਾਲਚ ਬੁਰੀ ਬਲਾ ਏ। ਸਾਨੂੰ ਜੇ ਪਰਮਾਤਮਾ ਨੇ ਥੋੜ੍ਹਾ ਦੇ ਦਿੱਤਾ ਏ ਤਾਂ ਬਹੁਤੇ ਦੇ ਲਾਲਚ ਵਿੱਚ ਸਾਨੂੰ ਕਦੇ ਵੀ ਗਲਤ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਸਿੱਖਿਆਦਾਇਕ ਦਿਲਚਸਪ ਕਹਾਣੀ ਵਧੀਆ ਲੱਗੀ ਹੋਵੇ
ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।